ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗਵਾਲੀਅਰ ਕਿਲ੍ਹਾ ਸਾਹਿਬ ਹੈ, ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਕਿਲ੍ਹਾ ਹੈ, ਕਿਲ੍ਹਾ ਸਾਹਿਬ ਹੈ, ਆਪ ਦਰਸ਼ਨ ਕਰੋ, ਜੋ ਕਿ ਛੇਵੇਂ ਪਾਤਸ਼ਾਹ ਜੀ ਨੇ ਬੰਦੀ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ। ਇਹ ਉਹ ਗੁਰਦੁਆਰਾ ਹੈ, ਕਿਲ੍ਹਾ ਬੰਦੀ ਛੋੜ ਦਾਤਾ, ਦਾਤਾ ਬੰਦੀ ਛੋੜ ਕਿਲ੍ਹਾ ਹੈ। ਆਪ ਦਰਸ਼ਨ ਕਰ ਸਕਦੇ ਹੋ। ਇਹ ਗੁਰਦੁਆਰਾ ਬੰਦੀ ਛੋੜ ਕਿਲ੍ਹਾ, ਕਿਲ੍ਹੇ ਦੇ ਉੱਪਰ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਕਿਲ੍ਹਾ ਸਾਹਿਬ ਗੁਰਦੁਆਰਾ ਹੈ, ਬੰਦੀ ਛੋੜ, ਦਾਤਾ ਬੰਦੀ ਛੋੜ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਇਹ ਪਿੱਛੇ ਔਰੰਗਜ਼ੇਬ ਦੇ ਸਰੋਵਰ ਹਨ, ਤਲਾਅ ਹਨ, ਜੋ ਕਿ ਇੱਥੇ ਇਸ਼ਨਾਨ ਕਰਿਆ ਕਰਦੇ ਸੀਗੇ। ਆਪ ਦੇਖ ਸਕਦੇ ਹੋ, ਪਾਣੀ ਬਿਲਕੁਲ ਖਰਾਬ, ਗੰਦਾ ਹੋ ਚੁੱਕਾ ਹੈ। ਇਹ ਵੀ ਕਦੇ ਨਾ ਕਦੇ ਕਾਰ ਸੇਵਾ ਵਾਲਿਆਂ ਬਾਬਿਆਂ ਨੇ ਕਦੇ ਨਾ ਕਦੇ ਇਸ ਨੂੰ ਵੀ ਆਪਣੇ ਕੰਮ ਵਿੱਚ ਲੈ ਲੈਣਾ ਹੈ। ਸਮਾਂ ਆਉਣ ਤੇ ਹੋ ਜਾਣੀ ਆ ਕਿਰਪਾ। ਆਪ ਵੇਖੋ, ਦਰਸ਼ਨ ਕਰੋ। ਪਿੱਛੇ ਇਮਾਰਤਾਂ ਬਹੁਤ ਬਣੀਆਂ ਹਨ, ਬਹੁਤ ਸੇਵਾ ਚੱਲ ਰਹੀ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਕਿਲ੍ਹਾ ਸਾਹਿਬ ਗੁਰਦੁਆਰਾ ਹੈ, ਜੋ ਕਿ ਗਵਾਲੀਅਰ ਦਾ ਕਿਲ੍ਹਾ ਹੈ। ਉਹਦੇ ਅੰਦਰ ਗੁਰਦੁਆਰਾ ਹੈ, ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ। ਇੱਧਰ ਸਰੋਵਰ ਬਣਿਆ ਹੈ ਇਸ਼ਨਾਨ ਕਰਨ ਵਾਸਤੇ। ਆਪ ਦਰਸ਼ਨ ਕਰੋ। ਇਸ਼ਨਾਨ ਕਰਨ ਵਾਸਤੇ ਸਰੋਵਰ ਬਣਿਆ ਹੈ। ਇਸ਼ਨਾਨ ਕਰਨ ਵਾਸਤੇ ਸਰੋਵਰ ਬਣਿਆ ਹੈ। ਬਹੁਤ ਹੀ ਪਵਿੱਤਰ ਜਗ੍ਹਾ ਹੈ।
ਜੋ ਕਿ ਇੱਥੋਂ ਕਿਲ੍ਹੇ ਤੋਂ ਰਿਹਾਅ ਹੋ ਕੇ ਗੁਰੂ ਜੀ ਬਾਬਾ ਬੁੱਢਾ ਜੀ ਦੇ ਨਾਲ ਹੋਰ ਵੀ ਸੰਗਤਾਂ ਬਹੁਤ ਜ਼ਿਆਦੀਆਂ ਸਨ, ਜੋ ਕਿ ਇੱਥੋਂ ਪੈਦਲ ਚੱਲ ਕੇ ਫਿਰ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਸੀ। ਵੀ ਉੱਥੇ ਜਾ ਕੇ ਜੋ ਕਿ ਇਸੇ ਕਰਕੇ ਹੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਦੀਵਾਲੀ ਮਸ਼ਹੂਰ ਮਨਾਈ ਜਾਂਦੀ ਹੈ। ਆਪ ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਪਵਿੱਤਰ ਜਗ੍ਹਾ ਹੈ, ਬਹੁਤ ਹੀ ਵੱਡਾ ਸਥਾਨ ਬਣਿਆ ਹੈ। ਆਪ ਕਦੇ ਵੀ ਆਓ, ਦਰਸ਼ਨ ਕਰੋ। ਇਹ ਗੁਰਦੁਆਰਾ ਦਾਤਾ ਬੰਦੀ ਛੋੜ ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਜੀ। ਇਹ ਦਾਤਾ ਬੰਦੀ ਛੋੜ ਗੁਰਦੁਆਰਾ ਹੈ, ਜੋ ਕਿ ਛੇਵੇਂ ਪਾਤਸ਼ਾਹ ਜੀ ਨੇ 52 ਰਾਜਿਆਂ ਨੂੰ ਇੱਥੋਂ ਰਿਹਾਅ ਕਰਵਾਇਆ ਸੀਗਾ। ਇਹ ਉਹ ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਜੀ। ਬੰਦੀ ਸਿੰਘਾਂ ਨੂੰ ਇੱਥੋਂ ਬੰਦੀ ਰਾਜਿਆਂ ਨੂੰ ਰਿਹਾਅ ਕਰਵਾਇਆ ਸੀ। ਇਹ ਉਹ ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਇਹ ਉਹ ਗੁਰਦੁਆਰਾ ਹੈ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।